ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ Chouhan dairy farm ਤੇ। ਜੋ ਵੀਰ ਪਹਿਲੀ ਵਾਰ YouTube channel ਤੇ video ਵੇਖ ਰਹੇ ਆ, ਉਹ ਚੈਨਲ ਨੂੰ subscribe ਕਰ ਲੈਣ ਤੇ ਜੋ ਵੀਰ Facebook page ਤੇ video ਵੇਖ ਰਹੇ ਆ, ਉਹ Facebook page ਨੂੰ ਫੋਲੋ ਕਰ ਲੈਣ ਤਾਂ ਕਿ ਆਪਣੀ ਆਉਣ ਵਾਲੀਆਂ video ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਅੱਜ ਦੀ video ਪਿੰਡ ਪੱਥਰਾਂ ਵਾਲੀ ਤੋਂ ਹੈ ਜੀ, ਜੋ ਕਿ ਬਠਿੰਡਾ ਜ਼ਿਲ੍ਹਾ ਦੇ ਵਿੱਚ ਪੈਂਦਾ। ਆਪਾਂ ਇਸ ਵੀਰ ਦੀ ਪਹਿਲਾਂ ਵੀ 3600 ਫੋਰਡ ਤੇ ਟਰਾਲੀਆਂ ਵਾਲੀ ਇੱਕ video ਪਾਈ ਹੋਈ ਆ ਤੇ ਤੁਸੀਂ ਵੇਖ ਸਕਦੇ ਹੋ ਕੰਡੀਸ਼ਨ, ਟਾਇਰ ਬਿਲਕੁਲ ਨਵੇਂ ਆ ਤੇ 11 ਫੁੱਟੀਆਂ ਟਰਾਲੀਆਂ ਵੀਰ ਕੋਲ ਬਹੁਤ ਸੇਲ ਵਾਸਤੇ ਨੇ। ਬਹੁਤ ਸੋਹਣੀਆਂ ਟਰਾਲੀਆਂ ਨੇ ਤੇ ਬਿਲਕੁਲ ਨਵੀਆਂ ਨੇ। ਵੇਖ ਸਕਦੇ ਹੋ ਤੁਸੀਂ, ਜਾਲੀ ਲੱਗੀ ਆ ਤੇ ਸੇਲ ਦਾ ਕੰਮ ਹੈ ਵੀਰ ਦਾ ਤੇ ਬਹੁਤ ਹੀ ਸੋਹਣੀ ਕੰਡੀਸ਼ਨ ਦੇ ਵਿੱਚ ਹੈ। ਤੇ ਵੇਖ ਸਕਦੇ ਹੋ ਤੁਸੀਂ ਟਰਾਲੀ ਬਿਲਕੁਲ ਅੰਦਰੋਂ ਚਾਦਰ ਸਿਰਾ ਗੱਲਬਾਤ ਹੈ, ਟਾਇਰ ਬਿਲਕੁਲ ਨਵੇਂ ਹੈ ਜੀ। ਤੇ ਵੀਰ ਦੇ ਕੋਲ 11 ਫੁੱਟੀਆਂ ਸੇਲ ਵਾਸਤੇ ਟਰਾਲੀਆਂ ਖੜੀਆਂ ਨੇ। ਜੋ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਸਕਰੀਨ ਉੱਪਰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਜੀ। ਧੰਨਵਾਦ।